ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਕੋਲ ਇੱਕ ਵੀਰ ਆਇਆ ਸੀਗਾ ਮੁੱਛਾਂ ਬਣਾਉਣ ਵਾਸਤੇ। ਇਹ ਬਾਈ ਦੀਆਂ ਮੁੱਛਾਂ ਦੀ ਲੈਂਥ ਜਿਹੜੀ ਕਾਫੀ ਜ਼ਿਆਦਾ ਓਵਰ ਹੋ ਗਈ ਸੀਗੀ। ਕਾਫੀ ਟਾਈਮ ਤੋਂ ਇਹ ਕਿਸੇ ਤੋਂ ਮੁੱਛਾਂ ਨਹੀਂ ਬਣਵਾ ਰਿਹਾ ਸੀ, ਆਪਣੇ ਕੋਲ ਆਇਆ ਸਪੈਸ਼ਲੀ ਮੁੱਛਾਂ ਬਣਾਉਣ ਵਾਸਤੇ ਕਾਫੀ ਦੂਰੋਂ। ਤੇ ਆਪਾਂ ਇਹਦੀਆਂ ਮੁੱਛਾਂ ਬਾਈ ਦੀਆਂ ਬਹੁਤ ਤਸੱਲੀ ਦੇ ਨਾਲ ਮੁੱਛਾਂ ਬੰਨ੍ਹੀਆਂ। ਬੰਨ੍ਹਣ ਤੋਂ ਬਾਅਦ ਸੈੱਟ ਕਰਕੇ ਐਨ ਘੈਂਟ ਜਿਹਾ ਕਰਕੇ ਇਹਨੂੰ ਤੋਰਿਆ। ਮੁੱਛਾਂ ਦਾ ਰਾਊਂਡ ਦੇਖੋ, ਮੁੱਛਾਂ ਦੀ ਲੈਂਥ ਦੇਖੋ, ਦੋਨੇ ਸਾਈਡ ਮੁੱਛਾਂ ਦੀ ਲੈਂਥ ਇੱਕੋ ਸਾਰ ਹੋਊਗੀ। ਦੋਨੇ ਸਾਈਡ ਮੁੱਛਾਂ ਤੁਹਾਡੀਆਂ ਜਿਹੜੀਆਂ ਐਕਸਟਰਾ ਮੁੱਛਾਂ ਹੋਊਗੀਆਂ, ਉਹ ਕੱਟੀਆਂ ਜਾਣਗੀਆਂ। ਤੇ ਮੁੱਛਾਂ ਦੇਖੋ, ਐਨ ਪੂਰੀਆਂ ਬਣਦੀਆਂ ਨੇ ਡਬਲਿਊ ਵਰਗੀਆਂ ਗੋਲ। ਤੇ ਇਹ ਤੋਂ ਬਾਅਦ ਦੇਖਿਓ ਫਾਈਨਲ ਰਿਜ਼ਲਟ। ਫਾਈਨਲ ਰਿਜ਼ਲਟ ਤੱਕ ਤੁਸੀਂ ਦੇਖਣ ਤੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਆਹ ਦੇਖੋ, ਹੁਣ ਬਾਈ ਨੇ ਪਾਤਾ ਸਿਰਮ, ਸਿਰਮ ਪਾ ਕੇ ਤੇ ਮੁੱਛਾਂ ਕਰਤੀਆਂ ਇਹਨਾਂ ਲੋਟ। ਇਹ ਤੋਂ ਬਾਅਦ ਹੁਣ ਇਹਦੇ ਨਾਲ ਲੱਕੜਾਂ ਟੰਗਣੀਆਂ ਨੇ। ਦੇਖਿਓ ਹੁਣ ਫੀਤੀਆਂ ਲਾ ਕੇ ਲੱਕੜਾਂ ਟੰਗ ਦੇਣੀਆਂ ਨੇ ਰਬੜਾਂ ਪਾ ਕੇ। ਆਹ ਲੈ ਬਾਈ, ਲੱਕੜਾਂ ਟੰਗਤੀਆਂ ਨੇ। ਇਹ ਤੋਂ ਬਾਅਦ ਫਾਈਨਲ ਰਿਜ਼ਲਟ ਦੇਖਿਓ ਹੁਣ ਕਿੰਨਾ ਘੈਂਟ ਆਉਂਦਾ। ਆਹ ਦੇਖੋ ਮੁੰਡੇ ਦੀ ਲੁੱਕ ਘੈਂਟ ਐਨ ਪੂਰੀ ਬਣਾਤੀ ਡਬਲਿਊ ਵਰਗੀ ਮੁੱਛ। ਦੱਸਿਓ, ਵੀਡੀਓ ਨੂੰ ਲਾਈਕ ਕਰਿਓ ਕਿਹੋ ਜਿਹਾ ਰਿਜ਼ਲਟ ਆਇਆ ਤੇ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸੁਝਾਅ ਦਿਓ ਕਿ ਸਾਨੂੰ ਹੋਰ ਕੀ ਕੀ ਇੰਪਰੂਵਮੈਂਟ ਕਰਨੀ ਚਾਹੀਦੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇੱਕ ਨਵੇਂ ਵਲੌਗ ਦੇ ਵਿੱਚ। Till then, bye bye, bye bye.